ਗਰਮੀਆਂ ਜਿੱਦਾਂ ਹੀ ਆਉਂਦੀਆਂ ਨੇ, ਲੋਕ ਆਪਣੇ ਖਾਣ ਪਾਣ ਵੱਲ ਧਿਆਨ ਨਹੀਂ ਦੇ ਪਾਉਂਦੇ। ਕਿਸ ਤਰੀਕੇ ਦੇ ਨਾਲ ਖਾਣ ਪੀਣ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਤਾਂ ਕਿ ਡੀਹਾਈਡਰੇਸ਼ਨ ਤੋਂ ਬਚਿਆ ਜਾ ਸਕੇ?
ਡੀਹਾਈਡਰੇਸ਼ਨ ਤੋਂ ਬਚਣ ਲਈ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਪ੍ਰੀਕਾਸ਼ਨ ਜਿਹੜੇ ਹੈਗੇ ਲੈਣੇ ਚਾਹੀਦੇ। ਸਭ ਤੋਂ ਪਹਿਲਾਂ ਤੇ ਜਿਹੜਾ ਮੋਸਟ ਇੰਪੋਰਟੈਂਟ ਹੈ, ਉਹਦੇ ਵਿੱਚ ਇਸ ਤਰ੍ਹਾਂ ਕਿ ਉਹਨਾਂ ਨੂੰ ਪਾਣੀ ਜਿਹੜਾ ਹੈਗਾ ਆ, ਪਾਣੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਚਾਹੇ ਪਿਆਸ ਹੋਵੇ ਚਾਹੇ ਨਾ ਹੋਵੇ, ਅੱਧੇ ਅੱਧੇ ਘੰਟੇ ਬਾਅਦ, ਘੰਟੇ ਘੰਟੇ ਬਾਅਦ ਜਿਹੜਾ ਹੈਗਾ ਪਾਣੀ ਉਹਨਾਂ ਨੂੰ ਪੀਣਾ ਚਾਹੀਦਾ ਹੈਗਾ। ਐਂਡ ਫਿਰ ਜੇ ਆਪਾਂ ਗੱਲ ਕਰੀਏ ਉਹਨਾਂ ਦੇ ਰਹਿਣ ਬਹਿਣ ਐਂਡ ਖਾਣ ਪੀਣ ਦੇ ਵਿੱਚ ਕਿਸ ਤਰ੍ਹਾਂ ਮਤਲਬ ਕਿ ਕਰਨਾ, ਇੱਕ ਤਾਂ ਮੈਂ ਤੁਹਾਨੂੰ ਦੱਸਤਾ ਕਿ ਜਿਹੜਾ ਪਾਣੀ ਵਗੈਰਾ ਜ਼ਿਆਦਾ ਪੀਣਾ ਚਾਹੀਦਾ। ਐਂਡ ਕਿਉਂਕਿ most exposed part of the body ਕਿਹੜੇ ਹੁੰਦੇ, ਜਿਸ ਤਰ੍ਹਾਂ ਆਪਣਾ ਫੇਸ ਹੈ, ਹੈੱਡ ਹੈ, ਠੀਕ ਹੈ, ਸਿਰ 'ਤੇ ਟੋਪੀ ਵਗੈਰਾ ਲੈ ਕੇ ਰੱਖਣ, ਫੁੱਲ ਸਲੀਵ ਕੱਪੜੇ ਜਿਹੜੇ ਹੈਗੇ ਆ ਕਾਟਨ ਦੇ, ਹਲਕੇ ਰੰਗ ਦੇ ਕੱਪੜੇ ਜਿਹੜੇ ਹੈਗੇ ਆ ਪਾ ਕੇ ਰੱਖਣ।
ਖਾਣ ਪੀਣ ਦੇ ਵਿੱਚ ਕਿੰਨਾ ਕੁ ਪਰਹੇਜ਼ ਕਰਨਾ ਚਾਹੀਦਾ? ਕਿਉਂਕਿ ਲੋਕ ਜਦੋਂ ਗਰਮੀਆਂ ਵੀ ਆਉਂਦੀਆਂ ਨੇ, ਖਾਣ ਪੀਣ ਓਨਾ ਹੀ ਰੱਖਦੇ ਆ ਜਾਂ ਫਿਰ ਪਾਣੀ ਜਿਹੜੇ ਲੋਕ ਜ਼ਿਆਦਾ ਪੀ ਲੈਂਦੇ ਤਾਂ ਕਹਿੰਦੇ ਨੇ ਕਿ ਪੇਟ ਭਰ ਗਿਆ ਤੇ ਹੁਣ ਭੁੱਖ ਹੀ ਨਹੀਂ ਲੱਗ ਰਹੀ।
ਦੇਖੋ ਜੀ, ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਮੌਸਮੀ ਫਲ ਅਤੇ ਸਬਜ਼ੀਆਂ, ਜਿਵੇਂ ਕਿ ਮੈਲਨ ਹੋ ਗਿਆ, ਵਾਟਰਮੈਲਨ ਹੋ ਗਿਆ, ਅੰਗੂਰ, ਖੀਰੇ, ਟਮਾਟਰ, ਘੀਆ, ਤੋਰੀਆਂ, ਮਤਲਬ ਸੀਜ਼ਨਲ ਵੈਜੀਟੇਬਲਸ ਜਿਹੜੀਆਂ ਹੈਗੀਆਂ ਉਹ ਖਾਣੀਆਂ ਚਾਹੀਦੀਆਂ ਨੇ।
Punjab ਦੇ ਵਿੱਚ ਦਿਨੋ ਦਿਨ ਗਰਮੀ ਦਾ ਪ੍ਰਕੋਪ ਜਿਹੜਾ ਉਹ ਵੱਧਦਾ ਜਾ ਰਿਹਾ, ਜਿਸ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕਾਫੀ ਲੋਕ ਇਸ ਵੱਧ ਰਹੀ ਗਰਮੀ ਕਰਕੇ ਬਿਮਾਰ ਹੋ ਜਾਂਦੇ ਨੇ। ਖਾਣ ਪੀਣ ਦਾ ਕਿਵੇਂ ਖਿਆਲ ਰੱਖਣਾ ਚਾਹੀਦਾ ਹੈ, ਕੀ ਵੱਧ ਖਾਣਾ ਚਾਹੀਦਾ ਹੈ ਜਾਂ ਫਿਰ ਘੱਟ ਖਾਣਾ ਚਾਹੀਦਾ, ਸਮੇਂ-ਸਮੇਂ ਸਿਰ ਖਾਣਾ ਚਾਹੀਦਾ ਹੈ, ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਦਾ ਖਿਆਲ ਰੱਖਣਾ ਚਾਹੀਦਾ, ਛੋਟੇ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਖਿਆਲ ਰੱਖਣਾ ਚਾਹੀਦਾ ਤੇ ਹੋਰ ਜਿਹੜੇ ਮਰੀਜ਼ ਨੇ ਉਹਨਾਂ ਨੂੰ ਆਪਣਾ ਸਿਹਤ ਦਾ ਖਿਆਲ ਕਿਵੇਂ ਰੱਖਣਾ ਚਾਹੀਦਾ ਹੈ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਲੁਧਿਆਣਾ ਦੇ ਸਿਵਲ ਹਸਪਤਾਲ ਦੇ senior medical officer doctor Harpreet Singh ji. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ Punjab ਦੇ ਵਿੱਚ ਲਗਾਤਾਰ ਦਿਨੋ ਦਿਨ ਗਰਮੀ ਵੱਧ ਰਹੀ ਹੈ, ਤਾਪਮਾਨ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ, ਸੋ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਕਿਹੜੇ-ਕਿਹੜੇ ਲੋਕਾਂ ਨੂੰ ਇਸ ਗਰਮੀ ਦੇ ਵਿੱਚ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਇਹਨਾਂ ਦੇ ਵਿੱਚ ਜਿਹੜੇ ਆ ਜਾਂਦੇ ਆ, ਸਭ ਤੋਂ ਜ਼ਿਆਦਾ ਜਿਹੜੀ ਇਹ ਪ੍ਰੋਬਲਮ ਜਿਨ੍ਹਾਂ ਨੂੰ ਫੇਸ ਕਰਨੀ ਪੈਂਦੀ, ਉਹਨਾਂ ਦੇ ਵਿੱਚ ਨਿਊ ਬੋਰਨ ਬੇਬੀਜ਼ ਆ ਜਾਂਦੇ ਆ, ਗਰਭਵਤੀ ਮਹਿਲਾਵਾਂ ਆ ਜਾਂਦੀਆਂ ਐਂਡ ਲੇਬਰ ਕਲਾਸ ਆ ਜਾਂਦੀ ਹੈ, ਐਂਡ 65 ਸਾਲ ਤੋਂ ਬਾਅਦ ਜਿਹੜੇ ਹੈਗੇ ਆ ਉਹ ਲੋਕੀ ਆ ਜਾਂਦੇ ਆ, ਜਾਂ ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਹੁੰਦਾ ਆ ਉਹ ਲੋਕੀ ਆ ਜਾਂਦੇ। They are ਮਤਲਬ ਉਹ ਇਸ ਚੀਜ਼ ਦੇ ਕਾਫੀ ਜ਼ਿਆਦਾ ਹਾਈ ਰਿਸਕ 'ਤੇ ਹੁੰਦੇ ਨੇ।
ਸੋ ਸਰ, ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗਾ ਕਿ ਗਰਮੀਆਂ ਜਿੱਦਾਂ ਹੀ ਆਉਂਦੀਆਂ ਨੇ, ਲੋਕ ਆਪਣੇ ਖਾਣ ਪਾਣ ਵੱਲ ਧਿਆਨ ਨਹੀਂ ਦੇ ਪਾਉਂਦੇ। ਕਿਸ ਤਰੀਕੇ ਦੇ ਨਾਲ ਖਾਣ ਪੀਣ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਤਾਂ ਕਿ ਡੀਹਾਈਡਰੇਸ਼ਨ ਤੋਂ ਬਚਿਆ ਜਾ ਸਕੇ?
ਦੇਖੋ ਜੀ, ਡੀਹਾਈਡਰੇਸ਼ਨ ਤੋਂ ਬਚਣ ਲਈ ਜਿਹੜਾ ਹੈ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਪ੍ਰੀਕਾਸ਼ਨ ਜਿਹੜੇ ਹੈਗੇ ਲੈਣੇ ਚਾਹੀਦੇ। ਸਭ ਤੋਂ ਪਹਿਲਾਂ ਤੇ ਜਿਹੜਾ ਮੋਸਟ ਇੰਪੋਰਟੈਂਟ ਹੈ, ਉਹਦੇ ਵਿੱਚ ਇਸ ਤਰ੍ਹਾਂ ਕਿ ਉਹਨਾਂ ਨੂੰ ਪਾਣੀ ਜਿਹੜਾ ਹੈਗਾ ਆ, ਪਾਣੀ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਚਾਹੇ ਪਿਆਸ ਹੋਵੇ ਚਾਹੇ ਨਾ ਹੋਵੇ, ਅੱਧੇ ਅੱਧੇ ਘੰਟੇ ਬਾਅਦ, ਘੰਟੇ ਘੰਟੇ ਬਾਅਦ ਜਿਹੜਾ ਹੈਗਾ ਪਾਣੀ ਉਹਨਾਂ ਨੂੰ ਪੀਣਾ ਚਾਹੀਦਾ ਹੈਗਾ, ਤਾਂ ਜੋ ਉਹਨਾਂ ਦੇ ਵਿੱਚ ਡੀਹਾਈਡਰੇਸ਼ਨ ਦੀ ਕਮੀ ਨਾ ਆਵੇ। ਆਪਣੇ ਜਿਹੜੇ ਮੋਸਟ ਉਹਨਾਂ ਦੇ ਅਰਜੈਂਟ ਵਰਕਸ ਹੈਗੇ ਆ, ਉਹ ਉਹਨਾਂ ਨੂੰ ਡੇ ਟਾਈਮ 12 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਗੇ ਆ ਉਹ ਕਰ ਲੈਣੇ ਚਾਹੀਦੇ ਆ, ਜਾਂ ਫਿਰ ਜਿਹੜੇ ਹੈਗੇ ਆ ਕੰਮ ਉਹਨਾਂ ਨੂੰ ਸ਼ਾਮ ਨੂੰ ਕਰਨੇ ਚਾਹੀਦੇ, ਪਾਰਟਿਕੂਲਰਲੀ ਜਿਹੜੇ ਐਟ ਰਿਸਕ ਮਤਲਬ ਹੈਗੇ ਆ। ਐਂਡ ਫਿਰ ਜੇ ਆਪਾਂ ਗੱਲ ਕਰੀਏ ਉਹਨਾਂ ਦੇ ਰਹਿਣ ਬਹਿਣ ਐਂਡ ਖਾਣ ਪੀਣ ਦੇ ਵਿੱਚ ਕਿਸ ਤਰ੍ਹਾਂ ਮਤਲਬ ਕਿ ਕਰਨਾ, ਇੱਕ ਤਾਂ ਮੈਂ ਤੁਹਾਨੂੰ ਦੱਸਤਾ ਕਿ ਜਿਹੜਾ ਪਾਣੀ ਵਗੈਰਾ ਜ਼ਿਆਦਾ ਪੀਣਾ ਚਾਹੀਦਾ। ਐਂਡ ਕਿਉਂਕਿ most exposed part of the body ਕਿਹੜੇ ਹੁੰਦੇ, ਜਿਸ ਤਰ੍ਹਾਂ ਆਪਣਾ ਫੇਸ ਹੈ, ਹੈੱਡ ਹੈ, ਠੀਕ ਹੈ, ਸਿਰ 'ਤੇ ਟੋਪੀ ਵਗੈਰਾ ਲੈ ਕੇ ਰੱਖਣ, ਫੁੱਲ ਸਲੀਵ ਕੱਪੜੇ ਜਿਹੜੇ ਹੈਗੇ ਆ ਕਾਟਨ ਦੇ, ਹਲਕੇ ਰੰਗ ਦੇ ਕੱਪੜੇ ਜਿਹੜੇ ਹੈਗੇ ਆ ਪਾ ਕੇ ਰੱਖਣ। ਔਰ ਜਿਸ ਤਰ੍ਹਾਂ ਚਾਹ, ਕੌਫੀ, ਸ਼ਰਾਬ, ਇਹਨਾਂ ਦੀ ਵਰਤੋਂ ਜਿਹੜੀ ਹੈਗੀ ਹੈ ਲੋਕਾਂ ਨੂੰ ਘੱਟ ਕਰਨੀ ਚਾਹੀਦੀ ਹੈ।
ਸੋ ਸਰ, ਜਿਵੇਂ ਤੁਸੀਂ ਦੱਸਿਆ ਕਿ ਚਾਹ ਦੀ, ਕੌਫੀ ਦੀ ਵਰਤੋਂ ਘੱਟ ਕਰਨੀ ਚਾਹੀਦੀ, ਲੋਕਾਂ ਦੇ ਵਿੱਚ ਤਾਂ ਮਤਲਬ ਇਹ ਇੱਕ ਇਫੈਕਟਿਵ ਬਣਿਆ ਪਿਆ ਕਿ ਕੋਈ ਵੀ ਆ ਗਿਆ ਚਾਹ ਪੀ ਲਓ, ਕੋਈ ਕਿਤੇ ਚੱਲ ਗਏ ਚਾਹ ਪੀ ਲੈਂਦੇ ਆ। ਸੋ ਉਸ ਨੂੰ ਕਿਵੇਂ ਪਰਹੇਜ਼ ਕਰਨਾ ਚਾਹੀਦਾ? ਗਰਮੀਆਂ ਦੇ ਦਿਨਾਂ ਦੇ ਵਿੱਚ ਚਾਹ ਕਿੰਨੇ ਵਾਰ ਪੀਣੀ ਚਾਹੀਦੀ ਹੈ?
ਦੇਖੋ ਜੀ, ਚਾਹ ਜਿਹੜੀ ਹੈਗੀ ਆ ਮਾਰਨਿੰਗ ਈਵਨਿੰਗ ਜਿਹੜੀ ਹੈਗੀ ਆ ਆਪਣਾ ਜ਼ਿਆਦਾਤਰ ਇਸ ਚੀਜ਼ 'ਤੇ ਹੀ ਮਤਲਬ ਰੱਖਣ। ਜਿਸ ਤਰ੍ਹਾਂ ਆਪਾਂ ਬਹੁਤ ਜ਼ਿਆਦਾ ਆਫਿਸ ਦੇ ਵਿੱਚ ਮਤਲਬ ਚਾਹ ਵਗੈਰਾ ਲੈਂਦੇ ਹਾਂ, ਆਫਿਸ ਦੇ ਵਿੱਚ ਵੀ ਜਿਹੜਾ ਆਉਂਦਾ ਹੈ ਮੈਕਸੀਮਮ ਜਿਹੜਾ ਹੈਗਾ ਉਹਨਾਂ ਨੂੰ ਪਹਿਲਾਂ ਆਉਂਦਿਆਂ ਨਾਲ ਉਹਨਾਂ ਨੂੰ ਪਾਣੀ ਆਫਰ ਕਰਨਾ ਚਾਹੀਦਾ ਹੈਗਾ। ਐਂਡ ਜਿਹੜੇ ਹੈਗੇ ਸੋਫਟ ਡਰਿੰਕਸ ਹੀ ਜਿਹੜੇ ਹੈਗੇ ਉਹ ਜ਼ਿਆਦਾ ਲੈਣੇ ਚਾਹੀਦੇ।
ਸੋ ਸਰ, ਜਿਵੇਂ ਤੁਸੀਂ ਦੱਸਿਆ ਕਿ ਪਾਣੀ ਦੀ ਵਰਤੋਂ ਜ਼ਿਆਦਾ ਕਰਨੀ ਚਾਹੀਦੀ, ਪਾਣੀ ਜ਼ਿਆਦਾ ਪੀਣਾ ਚਾਹੀਦਾ ਤੇ ਖਾਣ ਪੀਣ ਦੇ ਵਿੱਚ ਕਿੰਨਾ ਕੁ ਪਰਹੇਜ਼ ਕਰਨਾ ਚਾਹੀਦਾ? ਕਿਉਂਕਿ ਲੋਕ ਜਦੋਂ ਗਰਮੀਆਂ ਵੀ ਆਉਂਦੀਆਂ ਨੇ, ਖਾਣ ਪੀਣ ਓਨਾ ਹੀ ਰੱਖਦੇ ਆ, ਜਾਂ ਫਿਰ ਪਾਣੀ ਜਿਹੜੇ ਲੋਕ ਜ਼ਿਆਦਾ ਪੀ ਲੈਂਦੇ ਤਾਂ ਕਹਿੰਦੇ ਨੇ ਕਿ ਪੇਟ ਭਰ ਗਿਆ ਤੇ ਹੁਣ ਭੁੱਖ ਹੀ ਨਹੀਂ ਲੱਗ ਰਹੀ।
ਦੇਖੋ ਜੀ, ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਮੌਸਮੀ ਫਲ ਅਤੇ ਸਬਜ਼ੀਆਂ, ਜਿਵੇਂ ਕਿ ਮੈਲਨ ਹੋ ਗਿਆ, ਵਾਟਰਮੈਲਨ ਹੋ ਗਿਆ, ਅੰਗੂਰ, ਖੀਰੇ, ਟਮਾਟਰ, ਘੀਆ, ਤੋਰੀਆਂ, ਮਤਲਬ ਸੀਜ਼ਨਲ ਵੈਜੀਟੇਬਲ ਜਿਹੜੀਆਂ ਹੈਗੀਆਂ ਉਹ ਖਾਣੀਆਂ ਚਾਹੀਦੀਆਂ। ਇਹਨਾਂ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ।
ਸੋ ਸਭ ਤੋਂ ਵੱਡੀ ਗੱਲ ਸਰ, ਲੋਕਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਉਹਨਾਂ ਨੂੰ ਡੀਹਾਈਡਰੇਸ਼ਨ ਹੋ ਰਹੀ ਹੈ, ਉਸਦੇ ਕੀ ਲੱਛਣ ਹੁੰਦੇ ਆ, ਕਿਵੇਂ ਲੋਕ ਉਸ ਬਿਮਾਰੀ ਤੋਂ, ਡੀਹਾਈਡਰੇਸ਼ਨ ਤੋਂ ਖਿਆਲ ਰੱਖ ਸਕਦੇ ਨੇ, ਪਹਿਲਾਂ ਹੀ ਬਚ ਸਕਦੇ ਨੇ?
ਦੇਖੋ, ਡੀਹਾਈਡਰੇਸ਼ਨ ਦੇ ਲੱਛਣ ਤੇ ਜਿਹੜੇ ਹੈਗੇ ਆ ਉਹਦੇ ਵਿੱਚ ਆਦਾ ਜਿੱਦਾਂ ਮੂੰਹ ਦਾ ਸੁੱਕਣਾ ਹੋ ਗਿਆ, ਠੀਕ ਹੈ, ਅੱਖਾਂ ਜਿਹੜੀਆਂ ਹੈਗੀਆਂ ਅੰਦਰ ਨੂੰ ਧਸੀਆਂ ਹੋ ਗਈਆਂ, ਡਰਾਈਨੈਸ ਹੋ ਗਈ, ਘਬਰਾਹਟ ਹੋਣਾ, ਸਾਰੀਆਂ ਡੀਹਾਈਡਰੇਸ਼ਨ ਦੀਆਂ ਨਿਸ਼ਾਨੀਆਂ ਹਨ।
ਸੋ ਸਰ, ਹਾਰਟ ਪੇਸ਼ੈਂਟ ਦੀ ਜੇਕਰ ਗੱਲ ਕਰੀਏ, ਉਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ। ਬੀਪੀ ਜਿਨ੍ਹਾਂ ਦਾ ਵੱਧਦਾ ਹੈ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਆਪਣਾ ਖਿਆਲ ਰੱਖਣਾ ਚਾਹੀਦਾ?
ਸਭ ਤੋਂ ਪਹਿਲਾਂ ਤੇ ਜੀ ਆਪਣਾ ਟੈਂਪਰਾਮੈਂਟ ਜਿਹੜਾ ਕੂਲ ਰੱਖਣਾ ਚਾਹੀਦਾ, ਗੁੱਸਾ ਨਹੀਂ ਜ਼ਿਆਦਾ ਕਰਨਾ ਚਾਹੀਦਾ। ਜੇ ਟੈਂਪਰਾਮੈਂਟ ਕੂਲ ਰੱਖਣਗੇ, ਗੁੱਸਾ ਨਹੀਂ ਕਰਨਗੇ, ਪਾਣੀ ਵਗੈਰਾ ਜ਼ਿਆਦਾ ਪੀਣਗੇ, ਆਪਣੇ ਆਪ ਨੂੰ ਸ਼ਾਂਤ ਰੱਖਣਗੇ, ਤਾਂ ਕਾਫੀ ਹੱਦ ਤੱਕ ਇਹ ਬੀਪੀ ਨੂੰ ਕੰਟਰੋਲ ਕਰਨ 'ਚ ਜਿਹੜਾ ਹੈਗਾ ਉਹਨਾਂ ਨੂੰ ਮਦਦ ਕਰੇਗਾ।
ਕੱਪੜਿਆਂ ਦਾ ਵੀ ਕੋਈ ਖਿਆਲ ਰੱਖਣਾ ਚਾਹੀਦਾ, ਕਿਸ ਤਰੀਕੇ ਦੇ ਕੱਪੜੇ ਪਾਣੇ ਨੇ?
ਹਾਂ, ਜਿਸ ਤਰ੍ਹਾਂ ਮੈਂ ਆਲਰੇਡੀ ਕਿਹਾ ਹੈਗਾ ਆ, ਹਲਕੇ ਰੰਗ ਦੇ ਕੱਪੜੇ, ਬਹੁਤ ਜ਼ਿਆਦਾ ਡਾਰਕ ਕੱਪੜੇ ਨਹੀਂ ਪਾਉਣੇ ਚਾਹੀਦੇ ਐਂਡ ਕਾਟਨ ਦੇ ਕੱਪੜੇ ਜਿਹੜੇ ਆ ਉਹ ਜ਼ਿਆਦਾ ਪਾਉਣੇ ਚਾਹੀਦੇ। ਫੁੱਲ ਸਲੀਵ ਦੀ ਜ਼ਿਆਦਾ ਵਰਤੋਂ ਕਰਨੀ ਚਾਹੀਦੀ ਹੈ। ਸਿਰ ਵਗੈਰਾ ਜਿਹੜਾ ਹੈਗਾ ਆ ਕਵਰ ਕਰਕੇ ਰੱਖਣਾ ਚਾਹੀਦਾ।
ਸੋ ਸਰ, ਅੱਜ ਕੱਲ੍ਹ ਜਿਵੇਂ ਲੋਕ ਏਸੀ ਦੇ ਵਿੱਚ ਰਹਿੰਦੇ ਨੇ, ਆਫਿਸਿਸ ਦੇ ਵਿੱਚ ਕਾਫੀ ਜ਼ਿਆਦਾ ਏਸੀ ਚੱਲਦੇ ਹੁੰਦੇ ਨੇ, ਤਾਂ ਉਸ ਤੋਂ ਬਾਅਦ ਡਾਇਰੈਕਟ ਸਨਲਾਈਟ ਦੇ ਵਿੱਚ ਚਲੇ ਜਾਂਦੇ ਨੇ, ਧੁੱਪ ਦੇ ਵਿੱਚ ਜਾਂਦੇ ਨੇ, ਕੀ ਇਸ ਤਰੀਕੇ ਦੇ ਨਾਲ ਜਾਣਾ ਚਾਹੀਦਾ ਜਾਂ ਫਿਰ ਕਿਸ ਤਰੀਕੇ ਦੇ ਨਾਲ ਆਪਣਾ ਬਚਾਅ ਕਰਨਾ ਚਾਹੀਦਾ?
ਮੈਂ ਪਹਿਲਾਂ ਹੀ ਕਹਿ ਚੁੱਕਾ ਜੀ ਵੀ ਆਪਣੇ ਜਿਹੜੇ ਉਹਨਾਂ ਨੂੰ ਏਸੀ ਦੀ ਵਰਤੋਂ ਵੀ ਠੀਕ ਹੈ, ਆਪਾਂ ਇਹ ਨਹੀਂ ਕਹਿ ਸਕਦੇ ਕਿ ਏਸੀ ਮਤਲਬ ਬਿਲਕੁਲ ਨਹੀਂ ਯੂਜ਼ ਕਰਨਾ, ਏਸੀ ਵਰਤੋਂ ਕਰਨੀ ਚਾਹੀਦੀ, ਬਟ ਏਸੀ the we temperature ਬਹੁਤ ਜ਼ਿਆਦਾ ਲੋ ਕਰਕੇ ਨਾ ਰੱਖੋ, ਜਿੱਦਾਂ ਕਿ 16 'ਤੇ ਰੱਖ ਲੈਂਦੇ, 17 18 'ਤੇ। ਉਹਦਾ ਮੋਰ ਦੈਨ ਜਿਹੜਾ ਹੈਗਾ ਆ 20 ਡਿਗਰੀ ਤੋਂ ਉੱਪਰ ਉਹਦਾ ਟੈਂਪਰੇਚਰ ਜਿਹੜਾ ਹੈਗਾ ਰੱਖਣਾ ਚਾਹੀਦਾ, ਤਾਂ ਜੋ ਜਦੋਂ ਤੁਸੀਂ ਬਾਹਰ ਨਿਕਲੋ ਤੁਸੀਂ ਮੌਸਮ ਨੂੰ ਅਕਲਮਟਾਈਜ਼ ਜਲਦੀ ਹੋ ਸਕੋ।
ਪ੍ਰੈਗਨੈਂਟ ਲੇਡੀਜ਼ ਨੂੰ ਕਿਸ ਤਰੀਕੇ ਦੇ ਨਾਲ ਆਪਣਾ ਖਿਆਲ ਰੱਖਣਾ ਚਾਹੀਦਾ?
ਪ੍ਰੈਗਨੈਂਟ ਲੇਡੀਜ਼ ਨੂੰ ਜੀ ਆਪਣੀ ਸਿਹਤ ਦਾ ਜਿਹੜਾ ਹੈਗਾ ਆ ਉਹਨਾਂ ਨੂੰ, ਕਿਉਂਕਿ ਦੋ ਦੋ ਜਣਿਆਂ ਦੀ ਜਾਨ ਉਹਨਾਂ 'ਤੇ ਨਿਰਭਰ, ਜੋ ਪੇਟ 'ਚ ਬੱਚਾ ਪਲ ਰਿਹਾ ਉਹ ਵੀ ਉਹਨਾਂ 'ਤੇ ਨਿਰਭਰ ਕਰਦਾ ਆ, ਆਪਣੀ ਸਿਹਤ ਦਾ ਵੀ ਉਹਨਾਂ ਨੇ ਖਿਆਲ ਰੱਖਣਾ। ਸੋ ਇੱਕ ਤਾਂ ਉਹਨਾਂ ਦੀ ਡਾਈਟ ਬੜੀ ਇੰਪੋਰਟੈਂਟ ਹੈ, ਆਪਣੀ ਡਾਈਟ ਪ੍ਰੋਪਰ ਉਹ ਲੈਣ, ਪਾਣੀ ਵਗੈਰਾ ਜਿਹੜਾ ਹੈਗਾ ਆ ਜ਼ਿਆਦਾ ਪੀਣ, ਔਰ ਆਪਣਾ ਜਿਹੜੀਆਂ ਸਾਡੀਆਂ ਘਰੇਲੂ ਲੇਡੀਜ਼ ਨੇ ਉਹਨਾਂ ਨੂੰ ਚਾਹੀਦਾ ਕਿ ਆਪਣਾ ਜਿਹੜਾ ਕੰਮ ਹੈਗਾ ਆ ਡੇ ਟਾਈਮ 12 ਵਜੇ ਤੋਂ ਪਹਿਲਾਂ ਪਹਿਲਾਂ ਔਰ ਸ਼ਾਮ ਨੂੰ ਹੀ ਜ਼ਿਆਦਾ ਕਰਨ, ਦੁਪਹਿਰ ਦੇ ਸਮੇਂ ਜਿਹੜਾ ਹੈਗਾ ਥੋੜ੍ਹਾ ਘੱਟ ਕਰਨ।
ਸਰ, ਕਾਫੀ ਲੋਕ ਜਿਹੜੇ ਨੇ ਉਹ ਸੈਰ ਕਰਦੇ ਨੇ ਸਵੇਰ ਨੂੰ, ਜਿਮਿੰਗ ਕਰਦੇ ਨੇ, ਕੀ ਉਹਨਾਂ ਨੂੰ ਖਾਲੀ ਪੇਟ ਸੈਰ ਜਾਂ ਜਿਮਿੰਗ ਕਰਨੀ ਚਾਹੀਦੀ ਜਾਂ ਫਿਰ ਕੁਝ ਖਾ ਪੀ ਕੇ ਕਰਨੀ ਚਾਹੀਦੀ ਹੈ?
ਜੇ ਆਪਾਂ ਅਰਲੀ ਮਾਰਨਿੰਗ ਦੀ ਗੱਲ ਕਰੀਏ, ਜਿਹੜੀ ਵਾਕ ਆ ਲੋਕੀ ਮਾਰਨਿੰਗ ਟਾਈਮ ਹੀ ਕਰਦੇ ਹੈਗੇ ਆ। ਜੇ ਮੌਸਮ ਠੀਕ ਹੈਗਾ ਮਾਰਨਿੰਗ ਟਾਈਮ, ਕੋਈ ਬਹੁਤ ਜ਼ਿਆਦਾ ਹੀਟ ਵੇਵ ਦਾ ਪ੍ਰਭਾਵ ਨਹੀਂ ਹੁੰਦਾ, ਸੈਰ ਆਪਣੀ ਕਰ ਸਕਦੇ ਨੇ।
ਸੋ ਸਰ, ਸਿਵਲ ਹਸਪੀਟਲ ਦੇ ਵਿੱਚ ਕਿਸ ਤਰੀਕੇ ਦੇ ਮਰੀਜ਼ ਆ ਰਹੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹੈਂਡਲ ਕੀਤਾ ਜਾ ਰਿਹਾ?
ਸਿਵਲ ਹਸਪੀਟਲ ਦੇ ਵਿੱਚ ਹਾਲੇ ਤੱਕ ਸਾਡੇ ਕੋਲ ਕੋਈ ਇੱਦਾਂ ਦੇ ਮਰੀਜ਼ ਜਿਹੜੇ ਹੈਗੇ ਆ ਰਿਪੋਰਟ ਨਹੀਂ ਹੋਏ, ਬਟ ਸਾਡੇ ਵੱਲੋਂ ਇੰਤਜ਼ਾਮ ਜਿਹੜੇ ਨੇ ਪੂਰੇ ਨੇ।
ਸੋ ਸਰ, ਲਾਸਟ ਸਵਾਲ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਲੋਕ ਗਰਮੀਆਂ ਦੇ ਵਿੱਚ ਆਪਣਾ ਕੰਮਕਾਜ ਕਰਦੇ ਨੇ, ਜਿਹੜੇ ਲੋਕ ਧੁੱਪਾਂ ਦੇ ਵਿੱਚ ਖੜ੍ਹ ਕੇ ਆਪਣੀਆਂ ਰੇਹੜੀਆਂ ਫੜੀਆਂ ਲਗਾ ਰਹੇ ਨੇ, ਦੁਕਾਨਦਾਰੀ ਜਿਹੜੀ ਚਲਾ ਰਹੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਆਪਣਾ ਖਿਆਲ ਵੀ ਰੱਖਣਾ ਚਾਹੀਦਾ ਅਤੇ ਆਪਣਾ ਕੰਮ ਕਰਕੇ ਘਰ ਦਾ ਪਾਲਣ ਪੋਸ਼ਣ ਵੀ ਕਰ ਸਕਣ?
ਬਿਲਕੁਲ ਜੀ, ਹੁਣ ਜੇ ਕੰਮ ਨਹੀਂ ਕਰਨਗੇ ਤਾਂ ਘਰ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਕਰਨਗੇ? ਸੋ ਇੱਕ ਤਾਂ ਪਾਣੀ ਦੀ ਬੋਟਲ ਜਿਹੜੀ ਹੈਗੀ ਆਪਣੇ ਕੋਲ ਰੱਖਣ, ਬਾਰ ਬਾਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਵਗੈਰਾ ਜਿਹੜਾ ਹੈਗਾ ਆ ਆਪਣਾ ਪੀਣ, ਗਿੱਲਾ ਕੱਪੜਾ ਜਿਹੜਾ ਹੈਗਾ ਆਪਣੇ ਕੋਲ ਰੱਖਣ, ਸਿਰ ਢੱਕ ਕੇ ਰੱਖਣ। ਅਗਰ ਜ਼ਿਆਦਾ ਮਹਿਸੂਸ ਹੁੰਦੀ ਹੈ ਤਾਂ ਫੇਸ 'ਤੇ ਆਪਣੇ ਜਿਹੜੇ ਹੈਗੇ ਗਿੱਲਾ ਕੱਪੜਾ ਵੀ ਫੇਸ।
ਸੋ ਬਿਲਕੁਲ ਗਰਮੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣੇ ਆਪ ਦਾ ਬਚਾਅ ਰੱਖਣਾ ਹੈ, ਸਾਰੀ ਗੱਲਬਾਤ ਕੀਤੀ ਹੈ। ਉਮੀਦ ਇਹ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਗਰਮੀਆਂ ਦੇ ਵਿੱਚ ਤੁਸੀਂ ਆਪਣਾ ਖਾਣ ਪੀਣ ਦਾ ਕਾਫੀ ਜ਼ਿਆਦਾ ਸੁਧਾਰ ਰੱਖੋ, ਪਾਣੀ ਸਮੇਂ-ਸਮੇਂ ਸਿਰ ਪੀਂਦੇ ਰਹੋ, ਠੰਡੀਆਂ ਚੀਜ਼ਾਂ ਲਓ ਤੇ ਗਰਮੀ ਤੋਂ ਜਿੰਨਾ ਹੋ ਸਕੇ ਬਚਾਅ ਕਰ ਸਕੋ ਤਾਂ ਵਧੀਆ ਰਹੇਗਾ, ਕਿਉਂਕਿ 12 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੀਟ ਵੇਵ ਜਿਹੜੀ ਆ ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਸਾਰੀ ਜਾਣਕਾਰੀ ਜਿਹੜੀ ਹੈ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਐਸਐਮਓ ਹਰਪ੍ਰੀਤ ਸਿੰਘ ਜੀ ਨੇ ਦੱਸੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਕੈਮਰਾਮੈਨ ਵਿਪਨ ਬੱਸੀ ਦੇ ਨਾਲ ਦੀਪਕ ਕਤਿਆਲ, the city headlines.